ਲਓ ਜੀ, ਪੰਗਾ ਆਪਾਂ ਲੈ ਲਿਆ ਥੱਲੇ ਜਾਣ ਵਾਲਾ। ਹਾਂਜੀ, ਪਹੁੰਚ ਗਏ ਆਪਾਂ ਥੱਲੇ। ਤੇ ਥੱਲੇ ਮਤਲਬ ਆਓ ਉਥੋਂ ਉੱਥੋਂ ਆਏ ਆ। ਤੇ ਜੇ ਚੱਲ ਗਏ ਤਾਂ ਠੀਕ ਆ, ਨਹੀਂ ਤੇ ਡਾਲਰ। ਹਾਂਜੀ, ਨਹਾ ਨੂੰ ਲਿਆ ਥੱਲੇ ਤੇ ਹੁਣ ਤਿਆਰੀ ਆ ਉੱਪਰ ਜਾਣ ਦੀ। ਹੁਣ ਵੇਹਨੇ ਆ ਤਿੰਨ ਹਜ਼ਾਰ ਬਚਾਉਂਦੇ ਆ ਕਿ ਗਵਾਉਂਦੇ ਆ। ਆਪਾਂ ਲੈ ਲਈ ਆ ਸਾਈਕਲ ਰਾਈਡ। ਤੇ ਗੱਡੀਆਂ ਦਾ ਇੱਥੇ ਕਰ ਰਹੇ ਸੀਗੇ ਕਿ ਜਿੱਦਾਂ ਜਿਵੇਂ ਕਿ ਇੱਥੇ ਬ੍ਰਿਟਿਸ਼ ਆਏ ਸੀ ਪਹਿਲਾਂ, ਤੇ ਉਦੋਂ ਤੋਂ ਹੀ ਇੱਥੇ ਘੋੜਿਆਂ ਦਾ ਹੀ ਚੱਲਦਾ ਆ। ਤੇ ਅਠਾਰਾਂ ਸੌ ਅਠਾਨਵੇਂ ਦੇ ਵਿੱਚ ਪਹਿਲੀ ਕਾਰ ਆਈ ਸੀ ਇੱਥੇ, ਤੇ ਉਹ ਉਹਦਾ ਬੈਨ ਕਰਾਤੀ ਉਹਨਾਂ ਨੇ ਕਿਉਂਕਿ ਘੋੜੇ ਉਹਦੇ ਡਰ ਜਾਂਦੇ ਸੀਗੇ। ਤੇ ਉੱਨੀ ਸੌ ਦੇ ਵਿੱਚ ਉਹ ਪਰਮਾਨੈਂਟਲੀ ਬੈਨ ਹੋ ਗਈ, ਤੇ ਉੱਨੀ ਸੌ ਤੋਂ ਲੈ ਕੇ ਅੱਜ ਤੱਕ ਇੱਥੇ ਕੋਈ ਵੀ ਗੱਡੀ ਨਹੀਂ ਆਈ। ਤੇ ਉਦੋਂ ਦਾ ਹੀ ਇੱਥੇ ਘੋੜੇ ਤੇ ਬਾਈਕ ਹੀ ਚੱਲਦੀ ਆ, ਗੱਡੀ ਵਾਲਾ ਮਸਲਾ ਇੱਥੇ ਇਹਨਾਂ ਨੇ ਰੱਖਿਆ ਨਹੀਂ। ਤੇ ਘੈਂਟ ਗੱਲਬਾਤ ਆ। ਤੇ ਜਿੱਦਾਂ ਜਿਹਦੇ ਕੋਲ ਪਹੁੰਚ ਹੁੰਦਾ ਆਓ ਇੱਥੇ, ਤੇ ਗੋਰੇ ਲੈਂਦੇ ਆ ਨਜ਼ਾਰੇ ਵਿੱਚ, ਆਪਾਂ ਵੀ ਲਈ ਜਾਂਦੇ ਆ। ਤੇ ਬਾਕੀ ਲਾਉਂਦੇ ਆ ਟੂਰ, ਗੱਲਬਾਤ ਕਰਦੇ ਆ, ਦਿਖਾਉਂਦੇ ਆ ਤੁਹਾਨੂੰ। ਹੁਣ ਇਹ ਜਿੱਦਾਂ ਆਈਲੈਂਡ ਸਾਰਾ ਹੁਣ ਆਪਾਂ ਰਾਊਂਡ ਕਰਾਂਗੇ ਸਾਈਕਲ ਤੇ, ਤੇ ਉਹ ਹੈਗਾ ਆ ਅਪ ਡਾਊਨ। ਉੱਦਾਂ ਤੁਰ ਕੇ ਤੇ ਕਦੋਂ ਦੇ ਅਸੀਂ ਆਏ ਆ, ਥੱਕ ਜਾਂਦੇ ਆ, ਟਾਇਰਡ ਹੋ ਗਏ ਆ। ਤੇ ਖੜ ਗਏ ਹੁਣ ਮੁੰਡੇ, ਫੋਟੋ ਫਾਟੋਆਂ ਖਿੱਚਦੇ ਆ, ਖਿੱਚ ਕੇ ਤੇ ਤੁਰਦੇ ਆ ਫਿਰ, ਤੇ ਬਣਾਉਂਦੇ ਆ ਅੱਗੇ, ਦੇਖਦੇ ਆ ਕੀ ਚੱਲਣ ਡਿਆ। ਤੇ ਗਲਫ ਖੇਡੀ ਜਾਂਦੇ ਆ ਗੋਰੇ ਇੱਥੇ। ਚੱਕ। ਹਾਂਜੀ, ਲੱਗੇ ਜਾਂਦੇ ਆ। ਉਹ ਕਿਵੇਂ ਚੋਬਰੋ, ਲੈਨੇ ਨਜ਼ਾਰੇ? ਆ ਜਾਓ, ਤੁਹਾਡੀ ਆਫ ਰੋਡਿੰਗ ਕਰਾਈਏ। ਹੈਂ, ਉਹ ਕਰੂਜ਼ ਖੜਾ ਮੂਹਰੇ। ਚੱਕ, ਆਪਾਂ ਪਾ ਲਈਆਂ ਗੱਡੀਆਂ ਆਫ ਰੋਡ ਤੇ। ਤੇ ਲੈ ਚੱਕ, ਇੱਥੇ ਜੇ ਨਹਾਉਣਾ ਵੀ ਆ ਤੇ ਨਹਾ ਵੀ ਸਕਦੇ ਆ ਵਿੱਚ ਵੜ ਕੇ, ਜਿੱਦਾਂ ਗੋਰੇ ਲੱਗੇ ਇੱਥੇ। ਚੱਕ, ਇੱਥੇ ਨਹਾ ਰਹੇ ਨੇ। ਤੇ ਉਹ ਮੂਹਰੇ ਰੋਡ ਖਤਮ ਹੋ ਗਿਆ। ਹਾਂਜੀ, ਹੁਣ ਆ ਗਏ ਅਸੀਂ ਬਿਲਕੁਲ। ਉਹ ਕਰੂਜ਼ ਆ ਪਿੱਛੇ ਲੱਗਾ, ਇਹ ਮੂਹਰੇ ਆ ਨਹੀਂ ਸਕਦਾ। ਅਹ ਪਤਾ ਨਹੀਂ ਜਾਂ ਪਾਣੀ ਦਾ ਡੀਪ ਘੱਟ ਹੈਗਾ, ਉਹਨੂੰ ਥੋੜਾ ਡੀਪ ਚਾਹੀਦਾ, ਇਸ ਕਰਕੇ ਉੱਥੇ ਖੜਾ ਤੇ ਛੋਟੀਆਂ ਬੋਟਾਂ ਤੇ ਫਿਰ ਉਹ ਅਹ ਜਿਹੜੀ ਟਰਾਂਸਪੋਰਟ ਕਰਦੇ ਆ। ਬਾਕੀ ਜਨਤਾ ਨਹਾਈ ਧੋਈ ਵੀ ਕਰਦੀ ਇੱਥੇ ਤੇ ਗੱਲਬਾਤ ਐਂਡ ਆ। ਸ਼ੱਕ ਆ ਚੱਲ ਵੇ ਜੀ ਆਪਾਂ ਲੇਕ ਦੇ ਨਾਲ ਨਾਲ ਤੇ ਘੈਂਟ ਗੱਲਬਾਤ। ਸ਼ੱਕ ਕੀ ਬਾਤ ਹੈ। ਹਾਥੀ ਮੇਰੇ ਲੰਘ ਗਏ ਆ। ਸ਼ੱਕ। ਹਾਂ ਵੀ ਮੁੰਡਿਓ,
ਚੌਥੇ ਚ ਪਾ ਲਓ।
ਆ ਜਾ ਆ ਜਾ।
ਬੈਸਟ ਆ।
ਆਟੋ ਨਹੀਂਗਾ ਆਟ ਤੂੰ ਛੇ ਸੌ ਅੱਸੀ ਚੱਕ ਲਿਆ, ਤੂੰ ਵਾਲਵੋ ਨਹੀਂ ਲਿਆ। ਇਹ ਖੇਡਾਂ ਨਾ ਖੇਡੋ। ਲੈ ਲੈ, ਉਤਰੇ ਪਏ ਆ ਮੁੰਡੇ ਪੂਰੇ ਅੱਜ। ਹੈਂ ਸ਼ੱਕ। ਭਾਊ ਨੂੰ ਮਾਰ ਆਵਾਜ਼, ਕਿੱਥੇ ਰਹਿ ਗਈ? ਇਹ ਆ ਇਧਰੋਂ ਸਾਹਮਣੇ ਇਹ ਪਰਸਨਲ ਵੋਟਾਂ ਨੇਗੀਆਂ ਜਿਹੜੀਆਂ ਪਰਸਨਲ ਵੀ ਲਿਆ ਸਕਦੇ ਆਪਣੀ ਵੋਟ ਆਪਾਂ। ਸ਼ੱਕ। ਇੱਥੇ ਪਰਸਨਲ ਆਪਣੇ ਸਾਈਕਲ ਵੀ ਲੋਕੀ, ਹਾਂਜੀ, ਨਾਲ ਦੇ ਲੰਘ ਗਿਆ ਗਾਂਹ ਲੈ ਕੇ ਭਜਾ ਕੇ, ਤੇ ਆਪਾਂ ਰਹਿ ਗਏ ਆ ਪਿੱਛੇ। ਆਪਾਂ ਮਿਲਦੇ ਆ ਜਾ ਕੇ।
ਲਓ ਜੀ, ਇੱਥੇ ਕਰਤੇ ਰਿਟਰਨ ਆਪਣੀਆਂ ਗੱਡੀਆਂ। ਆਹ ਸੀਗੀ ਸਾਡੀ ਰਾਈਡ। ਤੇ ਹੁਣ ਕਰਨੇ ਆ ਪੇ ਅੰਦਰ ਮੁੰਡਿਆਂ ਨੇ। ਹਾਂ,
And then was that all together?
Yes. Yes.
ਇੱਥੇ ਰਿਪੇਅਰ ਹੁੰਦੇ ਆ।
Quick question for you. Where can we buy good fish and chips?
I haven't had any fish and chips on the island yet. Do you know any good fish and chips on the island? Yankee Brothers.
ਇੱਥੇ ਲੱਗੀਆਂ ਗੱਡੀਆਂ ਬੱਚਿਆਂ ਦੇ ਵੀ ਆ ਤੇ ਹਰ ਤਰ੍ਹਾਂ ਦੀ ਬਾਈਕ ਮਿਲੂਗੀ। ਸ਼ੱਕ। ਇੱਧਰ ਵਾਟਰ ਕੈਫੇ ਅੱਗੇ, ਥੱਲੇ ਪਾਣੀ 'ਚ ਰੈਸਟੋਰੈਂਟ ਹੈ। ਸ਼ੱਕ। ਇਹ ਰਿਟਰਨ ਕਰਨ ਆ ਰਹੇ ਸਾਰੇ। ਆ ਵੀ ਆ ਵੀ ਟ੍ਰੇਨ ਟਾਈਪ। ਚੱਕ।
Up here if you want a bite.
Oh yeah, that's much better.
ਇਹ ਸਭ ਰੈਂਟਲ ਨੇ। ਸ਼ੱਕ।
Family owned?
ਉਹ ਆਪਾਂ ਉਤਰੇ ਇੱਥੇ ਹੀ ਹੈਂ? ਆਪਾਂ ਉਤਰੇ ਇੱਧਰ ਸੀ। ਹਾਂਜੀ। ਇੱਧਰ ਆਪਣੀ ਵੱਜੀ ਏਦਾਂ ਆ ਵੱਜੀ ਸੀ ਨਾ ਆ ਕੇ ਠਾਕ।
ਚੱਲ ਵੀ ਅੱਗੇ ਪਿੱਛੇ। ਤੇ ਇਹ ਸੇਮ ਹੀ ਕੰਪਨੀ ਦੀਆਂ ਨੇ। ਤੇ ਮੈਕਸਿਕੋ ਸਿਟੀ ਜਾਣਾ ਆ ਆਪਾਂ, ਇੱਧਰ ਦੂਜੇ ਵੇ ਜਾਣਾ ਸੈਂਟ ਲਿਨਸ। ਚੱਕ।
That you're checking the numbers on the luggage tag against your claim check.
ਲਓ ਜੀ, ਆ ਗਏ ਹੁਣ ਆਪਾਂ mainland. ਚੱਕ।
If you take the wrong bag, it will be your responsibility to get it back to the owner.
ਇਹ ਆ ਗਿਆ ਸਾਡਾ ਅੱਡਾ, ਇੱਥੇ ਲੱਗੂਗੀ, ਇੱਥੇ ਇੱਥੋਂ ਚੜੇ ਸੀ।
If you did not use our mobile pay option for parking, you can take care of that at the kiosk in the luggage area. While our crew is securing our vessel to the dock, let's take a minute to explore Saint Ignace.
ਚੱਕ।
We invite you to discover the third oldest.
ਓਏ ਆਹ ਕਿੱਦਾਂ ਲਾਤੀ ਆ Drift? ਭਈਆ, ਡ੍ਰਿਫਟ ਕੈਸੇ ਮਾਰਤੇ ਹੈਂ?
ਲਓ ਜੀ, ਪਹੁੰਚ ਗਈ ਗੱਡੀ ਮੇਨਲੈਂਡ ਤੇ ਆਪਣੀ। ਚੱਕ। ਸਵਾਰੀਆਂ ਉਤਰਦੀਆਂ ਹੋਈਆਂ, ਉਹ ਡਰਾਈਵਰ ਆ ਗਿਆ ਮੂਹਰੇ। ਚੱਕ।
ਘੋੜੇ
ਹਾਂਜੀ।
ਹਾਂ ਵੀ ਮੁੰਡਿਓ, ਕਿੱਦਾਂ ਰਿਹਾ ਤੁਹਾਡਾ ਟ੍ਰਿਪ?
ਬਹੁਤ ਵਧੀਆ, ਟੌਪ ਕਲਾਸ।
ਇੰਜੋਏ ਕੀਤਾ ਪੂਰਾ?
ਪੂਰਾ ਜੀ ਪੂਰਾ।
ਚਲੋ ਜੀ, ਹੁਣ ਕਿੱਧਰ ਦੀ ਤਿਆਰੀ ਆ?
ਹੁਣ ਜਾਂਦੇ ਆ ਜੀ ਟਰੈਵਰਸ ਸਿਟੀ।
ਟਰੈਵਲ ਸਿਟੀ।
ਉੱਥੇ ਮਿਲਦੇ ਜਾ ਕੇ।
ਕਿੰਨਾ ਟਾਈਮ ਲੱਗੂ ਇਥੋਂ?
ਉੱਥੋਂ ਲੱਗ ਜਾਣੇ ਦੋ ਘੰਟੇ, ਦੋ ਘੰਟੇ ਡਰਾਈਵ।
ਚਲੋ ਜੀ, ਦੋ ਘੰਟੇ ਬਾਅਦ ਮਿਲਦੇ ਆ ਤੁਹਾਨੂੰ ਦੂਜੀ ਲੋਕੇਸ਼ਨ ਤੇ। ਤੇ ਹੁਣ ਆਪਾਂ ਚੱਕਦੇ ਆ ਆਪਦੀ ਗੱਡੀ।
ਗਾੜੀ।
ਇਹ ਆ ਲਾਰੀ ਅੱਡਾ ਇੱਧਰ। ਹਾਂ ਬਈ, ਕਿਵੇਂ ਹੋ? ਕੀ ਹਾਲ ਚਾਲ? ਠੀਕ ਠਾਕ?
ਚੜ੍ਹਦੀ ਕਲਾ, ਚੜ੍ਹਦੀ ਕਲਾ ਬਾਬਾ ਜੀ।
ਕਿੱਦਾਂ ਭਾਜੀ, ਕਿੱਥੇ ਪਹੁੰਚ ਗਏ?
ਆਪਾਂ ਹੁਣ ਪਹੁੰਚੇ ਹਾਂ ਲੇਕ ਮਿਸ਼ੀਗਨ ਦੇ ਇੱਕ ਹੋਰ ਸਾਈਡ ਤੇ, ਜਿੱਥੋਂ ਆਪਾਂ ਇਹਨੂੰ ਕਹਿੰਦੇ ਆ Sleeping Bear Dunes Overlook.
ਹੂੰ। Okay.
Overlook ਤੋਂ ਭਾਵ ਆ ਵੀ ਇੱਥੋਂ ਆਪਾਂ ਕਾਫੀ ਹਾਈਟ ਤੇ ਆ ਤੇ ਇੱਥੋਂ ਜਿਹੜੀ ਲੇਕ ਆ ਉਹ ਆਲਮੋਸਟ ਸਾਰੀ ਦੇਖ ਸਕਦੇ ਆ।
ਹੂੰ। ਓਕੇ।
ਹਾਂਜੀ।
ਤੇ ਇਸ ਤੋਂ ਬਾਅਦ ਕਿੱਧਰ ਜਾਣਾ ਜੀ?
ਇਸ ਤੋਂ ਬਾਅਦ ਆਪਾਂ ਥੱਲੇ ਜਾਵਾਂਗੇ।
ਓਕੇ।
ਤੇ ਆਲਮੋਸਟ ਸੁਣ ਸੁਣਨ ਚ ਇਹ ਆਇਆ ਵੀ ਇਹ ਚੌਂਤੀ ਸਟੋਰੀਜ਼ ਦੇ ਇਕੁਅਲ ਇਹਦੀ ਹਾਈਟ ਆ। ਜੇ ਚੜ੍ਹਨਾ ਹੋਵੇ ਵਾਪਸ, ਜਦੋਂ ਆਪਾਂ ਥੱਲੇ ਜਾਵਾਂਗੇ ਤਾਂ ਤੋਂ ਵਾਪਸ ਆਉਣਾ ਹੈ, ਆਲਮੋਸਟ ਚੌਂਤੀ ਸਟੋਰੀਆਂ ਦੀ ਬਿਲਡਿੰਗ ਜੇ ਆਪਾਂ ਕਲਾਈਮ ਕਰਨੀ ਹੋਵੇ।
ਵਿਹਲੇ ਹੋ ਜਾਂਗੇ ਅੱਜ ਕਿ ਨਹੀਂ?
ਉਹ ਕੋਸ਼ਿਸ਼ ਤਾਂ ਇਹੀ ਹੋਊ।
ਲੈ ਜਾਓ ਘਰ ਨੂੰ ਯਾਰ, ਅੱਜ ਕਿੰਨੇ ਦਿਨ ਹੋ ਗਏ।
ਯਾਰ ਸਹੀ ਗੱਲ ਆ, ਕੋਈ ਨਹੀਂ, ਦੇਖਦੇ ਆ।
ਚਲੋ ਤੇ ਆ ਜਾਓ ਵੀ, ਬਾਕੀ ਦਿਖਾਲਦੇ ਆ ਤੁਹਾਨੂੰ ਵੀ ਮੂਹਰੇ। ਹਾਂਜੀ, ਚੱਕੋ ਜੀ ਓਵਰਵਿਊ। ਤੇ ਆ ਜੇ ਥੱਲੇ ਜਾਣਾ, ਉੱਥੇ ਥੱਲੇ ਚੱਲ ਤੇ ਜਾਣਾ, ਜੇ ਉੱਪਰ ਆਉਣਾ ਆ ਤੇ ਉੱਪਰ ਆਉਣ ਦਾ ਤਿੰਨ ਹਜ਼ਾਰ ਡਾਲਰ ਆ ਜੇ ਤੁਸੀਂ ਹੈਲਪ ਲੈਣੀ ਆ। ਜੇ ਅਦਰਵਾਈਜ਼ ਤੁਸੀਂ ਬਾਏ ਸੈਲਫ ਉੱਪਰ ਨਹੀਂ ਆ ਸਕਦੇ। ਇਹਨਾਂ ਨੇ ਇੱਥੇ ਲਿਖ ਕੇ ਲਾਇਆ ਨਾ, ਨੋਟ ਲੱਗਾ, ਤੁਹਾਨੂੰ ਦਿਖਾਲਦਾ। ਜੇ ਤੇ ਤੁਸੀਂ ਬਾਏ ਸੈਲਫ ਆ ਸਕਦੇ ਆ ਤਾਂ ਫਿਰ ਤਾਂ ਠੀਕ ਆ, ਜੇ ਇਹਨਾਂ ਦੀ ਹੈਲਪ ਲੈਣੀ ਆ ਫਿਰ ਤਿੰਨ ਹਜ਼ਾਰ ਡਾਲਰ ਇਹਨਾਂ ਨੂੰ ਇਹਨਾਂ ਦੇ ਦਾਨ ਪੇਟੀ 'ਚ ਪਾਉਣਾ ਪੈਣਾ। ਆਇਓ ਦਿਖਾ ਲਾਂ ਤੁਹਾਨੂੰ ਇਹਨਾਂ ਨੇ। ਸ਼ੱਕ ਇੱਥੇ ਸਭ
<laughs> Yeah.
ਸ਼ੱਕ। ਓ ਮਾਈ ਗੋਡ, ਇਹ ਤੇ ਇੱਥੋਂ ਨਹੀਂ ਚੜਿਆ ਜਾਂਦਾ ਤੇ ਥੱਲੇ ਕਿਵੇਂ ਆਉਣਾ? ਕਿੱਦਾਂ, ਠੀਕ ਹੋ?
ਵਧੀਆ ਵਧੀਆ, ਆ ਚਲੀਏ।
ਆ ਗਿਆ। ਸ਼ੱਕ। ਚੱਕੋ ਜੀ, ਆ ਇਹਨਾਂ ਨੇ ਵਾਰਨਿੰਗ ਨੋਟ ਲਾਇਆ।
ਯਾਰ, ਮੈਂ ਲੋਕਾਂ ਥੋੜ੍ਹਾ ਸਾਹਮਣੇ ਕਰਵਾਉਂਗਾ। ਆ ਹੁਣ ਇੱਧਰ ਨੂੰ ਜਦੋਂ ਜਾਣਾ, ਇੱਧਰ ਨਹੀਂ ਦੇਖਣਾ ਲੋਕਾਂ ਨੇ।
ਉਹ ਕਹਿੰਦੇ ਕਿ ਥੱਲੇ ਨਹੀਂ ਜਾਣਾ ਤੁਸੀਂ। ਸ਼ੱਕ। ਬਸ ਸਿੱਧੀ ਥਾਂ ਨੂੰ ਸਟ੍ਰੇਟ ਹੀ ਆ। ਸ਼ੱਕ। ਬਸ ਉੱਤੋਂ ਹੀ ਦੇਖਣ ਵਾਲੀ ਆ। ਲਓ ਜੀ, ਪੰਗਾ ਆਪਾਂ ਲੈ ਲਿਆ ਥੱਲੇ ਜਾਣ ਵਾਲਾ। ਤੇ ਆ ਦੇਖ ਬੀਬੀ।
He's like up there.
ਚੱਕ। ਤੇ ਜੇ ਸਟਕ ਹੋ ਜਾਂਦੇ ਆ ਥੱਲੇ ਤੇ ਫਿਰ ਤਿੰਨ ਹਜ਼ਾਰ ਡਾਲਰ ਦੇ ਕੇ ਉੱਪਰ ਆਉਣਾ ਪਊ। ਆ ਗਿਆ, ਆ ਗਿਆ ਮੈਂ। ਚਲੋ, ਬੰਦੇ ਉਡੀਕੀ ਜਾਂਦੇ, ਡਰਦੇ ਆ ਵੀ ਅਸੀਂ ਦੋ ਨਾ ਚੱਲ ਜਾਈਏ, ਇਹ ਨਾ ਮੁੜ ਜੇ ਵਾਪਸ। How's experience?
It's going great so far.
It's good?
Yeah.
Okay. ਲੈ ਵੀ ਭਾਊ ਕਹਿੰਦਾ ਕੋਈ ਚੱਕਰ ਹੀ ਨਹੀਂ ਤੇ। ਲੈ ਉਹ ਸਾਡੇ ਵਾਲਾ ਥੱਲੇ ਨੂੰ ਵੇਖ ਕਿੱਦਾਂ ਜਾਂਦਾ ਈ।
ਲੈ ਬੀਬੀ ਵੱਲ ਸ਼ੱਕ ਬਈ, ਉੱਪਰ ਨੂੰ ਆਉਂਦਿਆਂ ਤਾਂ ਵੀਡੀਓ ਬੂਡੀਓ ਨਹੀਂ ਜੇ ਬਣਨੀ। ਇੱਕ ਮਿੰਟ। ਓ ਮਾਈ ਗॉड, ਮੁੰਡੇ ਕਹਿੰਦੇ ਲੈਗਾਂ ਲਾਈਆਂ ਨੇ ਜਿਮ 'ਚ, ਤੇ ਅੱਜ ਪਤਾ ਲੱਗੂ ਕਿੰਨੀਆਂ ਕੁ ਲਾਈਆਂ। ਸਾਡੇ ਵਾਲਾ ਇੱਕ ਤੇ ਗਿਆ ਪਹੁੰਚ ਥੱਲੇ। ਕੋਈ ਗੱਲ ਨਹੀਂ ਏਡੀ ਆ, ਦੇਖੋ ਬਜ਼ੁਰਗ ਲੱਗੇ ਨੇ, ਕੋਈ ਚੱਕਰ ਨਹੀਂ। ਇਹ ਹੈਗੀ ਆ ਲੇਕ ਮਿਸ਼ੀਗਨ। ਸ਼ੱਕ, ਬਹੁਤ ਵੱਡੀ ਲੇਕ ਆ। ਹਾਂਜੀ, ਪਹੁੰਚ ਗਏ ਆਪਾਂ ਥੱਲੇ। ਤੇ ਥੱਲੇ ਮਤਲਬ ਆਓ ਉਥੋਂ ਉੱਥੋਂ ਆਏ ਆ। ਤੇ ਜੇ ਚੱਲ ਗਏ ਤਾਂ ਠੀਕ ਆ, ਨਹੀਂ ਤੇ ਡਾਲਰ ਤਿੰਨ ਹਜ਼ਾਰ ਲੱਗੂਗਾ ਤੇ ਧੌਣ ਥੱਕ ਜਾਂਦੀ ਤੁਹਾਨੂੰ ਵੇਖਿਆ। ਤੇ ਆਪਾਂ ਹੁਣ ਇਹਦੇ ਚ ਨਹਾਤਾ ਜਾਊਗਾ। ਤੇ ਬਾਕੀ ਉਹ ਬੀਬੀਆਂ ਵੀ ਆ ਰਹੀਆਂ। ਤੇ ਆ ਚੋਬਰ ਆਪਣੇ ਕਿੱਦਾਂ ਭਾਜੀ, ਠੀਕ ਆ? ਤੇ ਚੈਲੰਜਰ ਬੰਦੇ ਆ, ਕਹਿੰਦੇ ਚੱਕਰ ਹੀ ਕੋਈ ਨਹੀਂ, ਤਿੰਨ ਹਜ਼ਾਰ ਕਿਸੇ ਨੂੰ ਦੇਣਾ ਨਹੀਂ ਤੇ ਆਪ ਹੀ ਚੜਨਾ। ਆਹਾ, ਲਓ ਜੀ, ਹਾਂ ਹਾਂ ਕਰ ਨਹਾਓ। ਲਓ ਜੀ, ਨਹਾਈ ਧੋਈ ਸ਼ੁਰੂ ਹੋ ਗਈ ਆ। ਹਾਂਜੀ, ਨਹਾ ਨੂੰ ਲਿਆ ਥੱਲੇ ਤੇ ਹੁਣ ਤਿਆਰੀ ਆ ਉੱਪਰ ਜਾਣ ਦੀ। ਹੁਣ ਵੇਹਨੇ ਆ ਤਿੰਨ ਹਜ਼ਾਰ ਬਚਾਉਂਦੇ ਆ ਕਿ ਗਵਾਉਂਦੇ ਆ। ਹੁਣ ਪਰ ਚੜ੍ਹੀ ਜਾਂਦੇ ਆ, ਕੁੜੀਆਂ ਚੜ੍ਹਦੇ ਜਾਂਦੇ, ਜਵਾਕ ਛੋਟੇ ਛੋਟੇ, ਤੇ ਆਪਾਂ ਵੀ ਚੜਾਂਗੇ।
ਤੇ ਦੂਰ ਤੇ ਹੈਗਾ, ਵਾਟ ਤੇ ਹੈਗੀ ਇੱਕ ਕਿਲੋਮੀਟਰ ਦੀ। ਤੇ ਬਾਕੀ ਆ ਜਾਓ ਦੱਸਦੇ ਆ ਚੜ੍ਹ ਕੇ। ਕਿਉਂ ਭਾਜੀ?
ਹਾਂਜੀ, ਬਿਲਕੁਲ ਬਿਲਕੁਲ, ਮਹਾਰਾਜ ਫਤਿਹ ਕਰੂ।
ਚਲੋ ਲਓ ਜੀ, ਕਰਤੀ ਚੜ੍ਹਾਈ ਆਪਾਂ ਸ਼ੁਰੂ। ਤੇ ਅਜੇ ਪੰਜ ਕੀ ਮੀਟਰ ਆਏ ਆਂ ਤੇ ਥੱਕ ਗਏ ਆ। ਤੇ ਅਜੇ ਕਿਲੋਮੀਟਰ ਆ, ਪਤਾ ਨਹੀਂ ਕਿਵੇਂ ਜਾਣਾ। ਸਾਹੋ ਸਾਈ ਹੋ ਗਏ। ਬੀਬੀਆਂ ਆਉਂਦੀਆਂ ਭੱਜੀਆਂ ਤੇ ਇਹਨਾਂ ਜਦੋਂ ਜਾਣਾ ਨਾ ਤਾਂ ਲੱਗ ਪਤਾ ਜਾਣਾ। ਯਾਰ ਮੇਰੇ ਮਗਰ ਤੇ ਭਾਰ ਵੀ ਆ ਦਸ ਕਿਲੋ। ਉਹ ਬੱਸ ਹੋ ਗਈ ਓਏ, ਬੋਲਿਆ ਨਹੀਂ ਜਾਂਦਾ। ਪਹੁੰਚ ਗਏ ਆ ਸਿਰੇ ਤੇ, ਰਹਿ ਗਿਆ ਇੱਥੇ ਸਿਰ ਤੇ ਹੀ ਆਲਮੋਸਟ ਆਲਮੋਸਟ ਸਾਹ ਰਲਦਾ ਨਹੀਂ। ਤੇ ਚਾਲੀ ਤੋਂ ਪੰਤਾਲੀ ਮਿੰਟ ਹੋ ਗਏ। ਆ ਜਾਓ ਬਾਕੀ ਚੜ੍ਹ ਕੇ ਦੱਸਦੇ। ਲਓ ਜੀ, ਮੋਰਚਾ ਕਰ ਅਸੀਂ ਫਤਿਹ।
ਲਓ ਜੀ, ਰੇਸ ਸੁਲਤਾਨ ਕਹਿੰਦੇ ਕਰਦੇ ਚੜਾਈ ਹੋ ਗਿਆ ਜੀ।
ਆ ਬੱਸ ਹੋ ਗਈ ਚੈੱਕ। ਤੇ ਜਨਤਾ ਅਠਾਂ ਨੂੰ ਦੇਖੀ ਜਾਂਦੀ ਆ, ਯੂਰਤ ਕਿਸੇ ਦੇ ਨਹੀਂ ਪੈਣੀ। ਥੱਲੇ ਚੱਲਦੇ, ਥੱਲੇ ਜਾਣਾ ਤੇ ਸੌਖਾ, ਆਉਣਾ ਬਹੁਤ ਔਖਾ। ਆਲਮੋਸਟ ਅਸੀਂ ਪੰਜਾਹ ਮਿੰਟ ਲਾਏ ਆ ਉੱਪਰ ਆਉਣ ਨੂੰ।
ਟਾਈਮ ਦੇਖਿਆ ਸੀ ਉੱਥੋਂ ਤੁਰਨ ਲੱਗਿਆ ਨੇ?
ਹਾਂਜੀ, ਚੱਕ ਮੇਲਾ ਲੱਗਿਆ ਪਿਆ। ਵੈਸੇ ਇਹਦਾ ਜਿਹੜਾ ਓਵਰਵਿਊ ਪੁਆਇੰਟ ਆ ਉਹ ਇੱਧਰ ਆ, ਤੇ ਇੱਧਰ ਤੇ ਆ ਬਣਿਆ ਬਸ ਟਰੈਕ ਜਿਹਾ ਥੱਲੇ ਜਾਣ ਨੂੰ ਤੇ ਤਾਹਾਂ ਆਉਣ ਨੂੰ। ਤੇ ਉਹਦੇ ਤੋਂ ਪਹਿਲਾਂ ਉਹਨਾਂ ਨੇ ਆ ਵਾਰਨਿੰਗ ਲਾਈ ਆ ਕਿ ਡਾਲਰ ਤਿੰਨ ਹਜ਼ਾਰ ਲੱਗੂ ਜੇ ਸਟਕ ਹੋ ਗਏ ਥੱਲੇ। ਚੈੱਕ। ਤੇ ਗੱਲ ਇਹ ਆ ਵੀ ਬੱਚੇ ਵੀ ਜਾਂਦੇ ਆ ਤੇ ਆ ਵੀ ਜਾਂਦੇ ਆ।
ਯਾਰ ਹੁਣ ਇਹ ਸਾਲੀ ਲੱਗਣੀ ਨਹੀਂ ਹੈਗੀ।
ਪੁਆਇੰਟ ਓਵਰਵਿਊ ਪੁਆਇੰਟ ਇੱਥੇ ਆ। ਸ਼ੱਕ ਬਸ ਹੋਈ ਬਈ, ਸਾਹ ਆ ਜੀ ਸਾਡਾ ਆ ਗਿਆ। ਹਾਂਜੀ, ਸਾਹ ਆ ਜੀ ਮਾਹੌਲ।
ਆਵਾਜ਼ ਨੇ
ਉਹ ਉੱਥੋਂ ਚੜ੍ਹ ਕੇ ਆਏ ਆਪਾਂ ਥੱਲੇ ਜਾ ਕੇ, ਤੇ ਇੱਥੇ ਹੁੰਦੀ ਇਹਦੀ ਡਨ।
ਦੁਬਾਰਾ ਬਣਾਵਾਂਗੇ।
ਚੈੱਕ।
ਤੁਸੀਂ ਬੋਲੋ।
ਤੇ ਹੁਣ ਆਪਣੀ ਹੋ ਗਈ ਆ ਬੱਸ, ਬੱਸ ਹੋ ਗਈ ਆ।
ਹਾਂ, ਆ ਜਿਹੜੇ ਖੜੇ ਵੇਖਣ ਡਏ ਨਾ।
ਇਹ ਆ ਲੇਕ ਮਿਸ਼ੀਗਨ। ਤੇ ਹੁਣ ਇੱਥੇ ਇੱਕ ਨਾਲ ਹੋਰ ਆ। ਹਾਂਜੀ, ਕਿੱਦਾਂ ਭਾਜੀ, ਕਿੱਥੇ ਪਹੁੰਚ ਗਏ ਆਪਾਂ?
ਅੱਛਾ ਵੀ, ਇਹ ਭਾਈ ਆਪਾਂ ਪਹੁੰਚ ਗਏ ਡਿਊਨ ਕਲਾਈਮ।
ਡੂਨ ਕਲਾਈਮ, ਓਕੇ।
ਡਿਊਨ ਕਲਾਈਮ ਇਹ ਥੋੜੀ ਪਾਸੇ ਕਰਕੇ ਆ ਉਹਦੇ ਲੇਕ ਸ਼ੋਰ ਤੋਂ। ਸੋ ਇਹਦੇ ਇਹ ਲੇਕ ਨਾਲ ਜੁੜੀ ਨਹੀਂ ਹੈਗੀ, ਬਸ ਇਹ ਆਹੀ ਆ ਟਿੱਬੇ ਦੀ ਚੜ੍ਹਾਈ, ਇਹਨੂੰ ਇੰਗਲਿਸ਼ ਚ ਡਿਊਨ ਕਲਾਈਮ ਕਹਿੰਦੇ।
ਤੇ ਪਰ ਇਹ ਤੇ ਆਪਾਂ ਉਧਰ ਇਹਦੇ ਨੂੰ ਤਾਂ ਦੋ ਡਬਲ ਤੇ ਤੇ ਨਹੀਂ ਚੜ੍ਹ ਆਏ ਆਪਾਂ, ਹਨਾ?
ਡਬਲ ਤੇ ਸਟੀਪ ਵੀ ਜ਼ਿਆਦਾ।
ਹਾਂਜੀ, ਟ੍ਰਿਪਲ ਚੜ੍ਹਾਈ ਆ ਤੇ ਸਟੀਪ ਵੀ ਬਹੁਤ ਸੀ।
ਹਾਂਜੀ, ਯਾ
ਇਹ ਤਾਂ ਬਸ ਠੀਕ ਆ, ਸ਼ੌਂਕ ਨੂੰ, ਹਾਂ, ਬੱਚਿਆਂ ਵਾਸਤੇ ਆ।
ਇਹ ਬੱਚਿਆਂ ਦਾ ਆ ਐਕਚੁਅਲੀ ਇਹ ਹਨਾ, ਬ- ਬੱਚੇ ਲੈ ਕੇ ਆਏ, ਸਕੂਲ ਵਾਲੇ ਆ ਇਹ।
ਹਾਂਜੀ,
ਇਹ ਤਾਂ ਖੜੇ ਖੜੇ ਚੜੀ ਜਾਂਦੇ ਆ,
ਹਾਂਜੀ,
ਹਾਂ,
ਉਹਦੇ 'ਚ ਤਾਂ ਵੀ ਹੱਥ ਲਵਾ ਦਿੰਦਾ
ਉਹ
ਇਹਦਾ ਟਿੱਬੇ ਦੀ
ਹੁੰਦਾ।
ਦੇਖੋ ਸਟਾਫ ਜਿਹੜਾ ਸਕੂਲ ਦਾ ਆ, ਹਨਾ, ਆ ਜਿਹੜਾ,
ਚੜ੍ਹਾਈ ਆ। ਹਾਂ, ਆਹੋ,
ਤੇ ਬੱਚੇ ਹੀ ਜਾ ਰਹੇ ਆ। ਆ ਲੈ, ਉਹ ਗੱਡੀ 'ਚ ਨਾ ਵੱਜਿਆ ਗਿਆ ਜਿਹਦੇ ਸਪੀਡ 'ਚ ਆਉਂਦਾ ਹੈ।
ਆ ਚੋਬਰ ਹੁੰਦਾ ਉਹਦੇ।
ਲੈ,
ਉਹ ਗੁੜੀਆ ਉਹ
ਨਹੀਂ ਨਹੀਂ, ਆ ਜਵਾ ਆ ਗਿਆ। ਇਹ ਬੱਚਿਆਂ ਵਾਲਾ ਐਕਚੁਅਲੀ, ਹਨਾ?
ਉਹਦੇ ਦੇ ਦੇ ਉਹਦੇ ਦੇ ਉਹ ਭਰਾਵਾ ਕਿਤੇ ਡਿੱਗ ਨਾ ਜਾਵੇ।
ਹਾਂ, ਨਹੀਂ ਨਹੀਂ, ਡਿੱਗਦਾ ਨਹੀਂ। ਇੱਕ ਉਹ ਵੇ, ਉਹ ਰੋਲਿੰਗ ਕਰਦਾ ਆ ਰਿਹਾ। ਲੈ, ਬੱਚੇ ਫਨ ਕਰ ਰਹੇ ਪੂਰਾ। ਤੇ ਆਪਣੇ ਇੱਥੇ ਕੰਮ ਤਾਂ ਹੈ ਨਹੀਂ, ਐਵੇਂ ਧੁੱਪ ਸੇਕਾਂਗੇ ਤੇ ਚੱਲੀਏ।
ਪਰ ਫੇਰ ਵੀ ਸੋਚਿਆ ਚੱਲ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ ਹਾਂਜੀ, ਇਹਨਾਂ ਨੂੰ ਦਿਖਾਉਣਾ ਜ਼ਰੂਰੀ ਹੈ। ਇਹ ਕਿੱਥੇ ਆ ਆਪਣੀ ਲੋਕੇਸ਼ਨ, ਕਿੱਥੇ ਆ ਇਸ ਟਾਈਮ? ਮਿਸ਼ੀਗਨ।
ਹਾਂਜੀ ਹਾਂਜੀ, ਮਿਸ਼ੀਗਨ।
ਓਕੇ,
ਬੋਲੇ।